ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਇਹ ਮੰਡੀ ਬਾਈ ਜੀ ਤਰਕਸ਼ੀਲ ਚੌਂਕ ਦੇ ਵਿੱਚ ਲੱਗਦੀ ਆ ਤੇ ਅੱਜ ਤਰੀਕ ਹੈਗੀ ਆ ਬਾਈ ਜੀ ਬਾਰਾਂ ਤੇ ਪਹਿਲਾ ਮਹੀਨਾ ਦੋ ਹਜ਼ਾਰ ਛੱਬੀ ਆ ਜੀ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ ਜੀ, ਦੇਖ ਸਕਦੇ ਹੋ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਈ ਜੀ। ਤੇ ਵੀਡੀਓ ਨੂੰ ਸਾਰੀ ਦੇਖ ਕੇ ਜਾਇਓ ਜੀ। ਤੁਹਾਡੀ ਖਾਤਰ ਜੀ ਬਹੁਤ ਹੀ ਵਧੀਆ ਟਰੈਕਟਰ ਲੈ ਕੇ ਆਏ ਜੀ ਅੱਜ। ਤੁਸੀਂ ਦੇਖੋਗੇ ਖੁਸ਼ ਹੋ ਜਾਓਗੇ ਜੀ ਟਰੈਕਟਰ ਦੇਖ ਕੇ, ਬਹੁਤ ਹੀ ਵਧੀਆ ਸੋਹਣੇ ਟਰੈਕਟਰ ਹੋਣਗੇ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰਕੇ ਜਾਇਓ ਜੀ। ਆ ਜਾਓ ਮਿੱਤਰੋ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ, ਜਿਹੜੀ ਤਰਕਸ਼ੀਲ ਚੌਂਕ ਦੇ ਵਿੱਚ ਲੱਗਦੀ ਹੈ ਜੀ। ਆ ਜਾਓ ਮਿੱਤਰੋ। ਲਓ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਬਾਈ ਜੀ। ਪਹਿਲਾਂ ਮਾਰੋ ਨਿਗਾਹ ਮੰਡੀ ਦੇ ਵਿੱਚ ਬਾਈ ਜੀ, ਬਹੁਤ ਜ਼ਿਆਦਾ ਟਰੈਕਟਰ ਪਹੁੰਚਿਆ ਹੈ। ਆਪਣਾ YouTube channel ਹੈ ਜੀ Farmer King ਉਨਾਹਠ ਗਿਆਰਾਂ। ਤੇ ਬਾਈ ਜੀ ਇਹ ਮੰਡੀ ਤਰਕਸ਼ੀਲ ਚੌਂਕ ਦੇ ਜਮਾ ਕੋਲੇ ਲੱਗਦੀ ਹੈ। ਲਓ ਵੀ ਪਹਿਲਾ ਟਰੈਕਟਰ ਆ ਗਿਆ ਏ ਸੀ ਈ, ਦੇਖ ਸਕਦੇ ਹੋ ਜੀ ਤੁਸੀਂ ਏ ਸੀ ਈ ਟਰੈਕਟਰ ਚਾਰ ਸੌ ਪੰਜਾਹ ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਛੇ ਅੱਠ ਦੇ ਟਾਇਰ ਹੈ ਜੀ, ਚੌਦਾਂ ਨੌ ਅਠਾਈ ਦੇ ਜਮਾ ਨਵਾਂ ਬਿਲਕੁਲ ਟਰੈਕਟਰ। ਦੇਖੋ ਜੀ ਹੁੱਕ ਹੱਕ ਵਧੀਆ ਪਈ ਆ, ਲੀਲੀ ਛਾਤਰੀ ਲੱਗੀ ਆ, ਡਰਾਵਲ ਹੈ ਨਾਲ, ਮਰਗਾਟਾਂ ਨੂੰ ਰੰਗ ਹੋਇਆ ਹੋਇਆ ਜੀ, ਮਰਗਾਟਾਂ ਨੂੰ ਰੰਗ ਹੋਇਆ ਹੋਇਆ ਜੀ ਟਰੈਕਟਰ ਦੇ ਨੂੰ, ਤੇ ਸੋਹ ਤੇ ਰੰਗ ਨਹੀਂ ਹੋਇਆ ਹੋਇਆ ਜੀ, ਦੇਖ ਸਕਦੇ ਹੋ ਤੁਸੀਂ। ਮਾੜਾ ਮੋਟਾ ਹੀ ਹੋਇਆ ਉਹ ਕਿਤੇ ਨਾ ਕਿਤੇ। ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਕਰਦੇ। ਸੰਗਰੂਰ ਦਾ ਨੰਬਰ ਹੈ ਜੀ, ਸੈਂਟਰ ਗੇਅਰ ਹੈ, ਚਾਰੇ ਟਾਇਰ ਨਵੇਂ ਆ ਜੀ, ਚੌਕੜਾ ਬਿਲਕੁਲ ਦੇਖ ਸਕਦੇ ਹੋ ਤੁਸੀਂ, ਛਾਤਰੀ ਬਿਲਕੁਲ ਨਵੀਂ ਆ। ਲਓ ਜੀ ਸੈਂਟਰ ਗੇਅਰ ਹੈ, ਟਰੈਕਟਰ ਦੇਖੋ ਜੀ ਪੂਰਾ ਹੀ ਵਧੀਆ ਟਰੈਕਟਰ ਹੈ ਜੀ। ਟਰੈਕਟਰ ਮੰਡੀ ਬਰਨਾਲਾ ਜੀ। ਆ ਜਾਓ ਮਿੱਤਰੋ, ਤੁਸੀਂ ਪਹੁੰਚੋ ਕਰਾ ਮੰਡੀ ਦੇ ਵਿੱਚ। ਲਓ ਜੀ ਮਿੱਤਰੋ, ਦੂਜਾ ਟਰੈਕਟਰ ਆ ਗਿਆ ਸੱਤ ਸੌ ਪੈਂਤੀ, ਸੱਤ ਸੌ ਪੈਂਤੀ ਆ ਗਿਆ ਜੀ, ਐਫ ਈ ਸੱਤ ਸੌ ਪੈਂਤੀ। ਟਾਇਰ ਜਮਾਂ ਘਸੇ ਵੇ ਆ ਜੀ, ਛਾਤਰੀ ਲੱਗੀ ਆ, ਦੋ ਹਜ਼ਾਰ ਮਾਡਲ ਆ ਟਰੈਕਟਰ, ਦੇਖ ਸਕਦੇ ਹੋ ਬਾਈ, ਰੰਗ ਸਾਫ ਆ ਟਰੈਕਟਰ ਦਾ ਪੂਰਾ, ਐ ਘੈਂਟ ਆ ਕੰਮ ਜੀ। ਦੋ ਹਜ਼ਾਰ ਮਾਡਲ ਹੈ, ਮਾਡਲ ਹੈ ਜੀ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਰੇਟ ਹੈ। ਬੰਪਰ ਲੱਗਿਆ ਜੀ, ਛਾਤਰੀ ਲੱਗੀ ਆ, ਟਰੈਕਟਰ ਬਹੁਤ ਸੋਹਣਾ ਟਰੈਕਟਰ ਜੀ। ਜੇ ਕਿਸੇ ਨੇ ਲੈਣਾ ਘਰ ਵਾਸਤੇ ਪਾਉਣ ਨੂੰ ਜੀ, ਟਰੈਕਟਰ ਪੂਰਾ ਚੰਗਾ ਹੈ, ਦੇਖ ਸਕਦੇ ਹੋ। ਬਾਜ ਬੂਜ ਪੂਰੀ ਵਧੀਆ ਜੀ ਟਰੈਕਟਰ ਦੀ, ਤੇ ਬੈਟਰੀ ਤਾਜ਼ੀ ਹੈ ਜੀ, ਭਰਾਈ ਵੀ ਬੈਟਰੀ ਤਾਜ਼ੀ ਧਰਾਈ ਵੀ ਹੈ ਜੀ। ਦੋ ਹਜ਼ਾਰ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ। ਲਓ ਜੀ ਮਿੱਤਰੋ, ਇੱਧਰ ਹੈਗਾ ਸੋਨਾਲੀਕਾ ਅੱਠ, ਸੋਨਾਲੀਕਾ ਜੀ ਸੱਤ ਸੌ ਪੰਜਾਹ। ਲਓ ਜੀ ਮਿੱਤਰੋ, ਚਾਰੇ ਟਾਇਰ ਬਿਲਕੁਲ ਨਵੇਂ ਆ, ਨਵੇਂ ਪਵਾਏ ਹੋਏ ਅਪੋਲੋ ਦੇ ਚਾਰੇ ਟਾਇਰ ਜੀ, ਦੇਖ ਸਕਦੇ ਹੋ ਜੀ ਟਰੈਕਟਰ ਸੋਨਾਲੀਕਾ D I ਸੱਤ ਸੌ ਪੰਜਾਹ R X power steering ਹੈ ਜੀ, ਪਾਵਰ ਸਟੀਅਰਿੰਗ ਆ। ਜਿਹੜੇ ਤੁਹਾਨੂੰ ਪਹਿਲਾਂ ਦੋ ਟਰੈਕਟਰ ਦਿਖਾਇਆ, ਉਹ ਪਾਵਰ ਹੈ ਨਹੀਂ ਸੀ ਬਾਈ ਜੀ। ਦੇਖ ਸਕਦੇ ਹੋ ਜੀ, ਪਾਵਰ ਸਟੀਅਰਿੰਗ ਆ ਟਰੈਕਟਰ ਇਹ। ਸੋਨਾਲੀਕਾ ਦੋ ਹਜ਼ਾਰ ਦਸ ਮਾਡਲ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ ਜੀ, ਤਿੰਨ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਸੋਹਣਾ ਜੀ, ਸੱਤ ਸੌ ਪੰਜਾਹ, ਛਾਤਰੀ ਲੱਗੀ ਆ ਪੂਰੀ ਵਧੀਆ ਘੈਂਟ ਹੈ, ਦੇਖ ਸਕਦੇ ਹੋ ਜੀ। ਸਾਈਡ ਗੇਅਰ ਹੈ ਜੀ। ਲਓ ਜੀ, ਫਰਸ਼ ਫੁਰਸ਼ ਚੰਗਾ ਪਿਆ ਗਿਆ ਟਰੈਕਟਰ ਦਾ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਬਹੁਤ ਅੱਛਾ ਟਰੈਕਟਰ ਹੈ ਜੀ, ਕਮਾਲ ਦੀ ਗੱਲ ਹੈ ਜੀ। ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ ਜੀ। ਸੋਨਾਲੀਕਾ, ਬਾਕੀ ਮੌਕੇ ਤੋਂ ਜੋ ਵੀ ਸਾਰੇ ਟਰੈਕਟਰਾਂ ਦਾ ਰੇਟ। ਅੱਠ ਸੌ ਪਚਵੰਜਾ ਦਾ ਦੋ ਹਜ਼ਾਰ ਨੌ ਮਾਡਲ, ਸਾਢੇ ਤਿੰਨ ਲੱਖ ਰੇਟ ਹੈ, ਬਾਕੀ ਮੌਕੇ ਤੇ ਹੋ ਜੂ। ਚਾਰੇ ਟਾਇਰ ਬਾਈ ਜੀ ਬਿਲਕੁਲ ਨਵੇਂ ਪਏ ਹੋਏ ਆ, ਚਾਰੇ ਟਾਇਰ ਬਿਲਕੁਲ ਨਵੇਂ ਟਰੈਕਟਰ ਦੇ। ਤੇ ਮਗਰ ਬਾਈ ਜੀ ਵੀਲ ਰਿਮ ਲੱਗੇ ਪਏ ਆ, ਦੇਖ ਸਕਦੇ ਹੋ। ਚੱਕਿਆਂ ਤੇ ਗੁੱਡੀਅਰ ਦੇ ਟਾਇਰ ਹੈ ਜੀ ਚੌਦਾਂ ਨੌ ਅਠਾਈ ਦੇ, ਦੇਖ ਸਕਦੇ ਹੋ ਜੀ। ਮੂਹਰਲੇ ਵੀ ਗੁੱਡੀਅਰ ਦੇ ਆ ਜੀ, ਇੱਕੋ ਜਿੱਕੇ ਟਾਇਰ ਹੈ। ਸੈਂਟਰ ਗੇਅਰ ਹੈ ਜੀ। ਸਵਰਾਜ ਅੱਠ ਸੌ ਪਚਵੰਜਾ, ਛਾਤਰੀ ਬਿਲਕੁਲ ਨਵੀਂ ਹੈ ਜੀ, ਦੇਖ ਸਕਦੇ ਹੋ ਬਾਈ ਜੀ। ਟਰੈਕਟਰ ਬਹੁਤ ਸੋਹਣਾ ਜੀ। ਲਓ ਜੀ ਮਿੱਤਰੋ, ਸਵਰਾਜ ਅੱਠ ਸੌ ਪਚਵੰਜਾ ਜੀ, ਪੂਰਾ ਵਧੀਆ ਟਰੈਕਟਰ ਹੈ ਜੀ। ਪੰਜਾਬ ਨੰਬਰ ਹੈ ਜੀ, ਦੇਖ ਸਕਦੇ ਹੋ। ਸਵਰਾਜ ਅੱਠ ਸੌ ਪਚਵੰਜਾ, ਪਾਵਰ ਸਟੀਅਰਿੰਗ ਹੈ ਨਹੀਂ ਜੀ। ਦੋ ਹਜ਼ਾਰ ਨੌ ਮਾਡਲ ਹੈ, ਸਾਢੇ ਤਿੰਨ ਲੱਖ ਰੇਟ ਹੈ, ਬਾਕੀ ਮੌਕੇ ਤੇ ਹੋ ਜਾਣਾ ਜੀ। ਦੇਖੋ, ਟਰੈਕਟਰ ਬਹੁਤ ਵਧੀਆ ਜੀ, ਘੈਂਟ ਹੈ ਕੰਮ। ਦੇਖੋ ਜੀ, ਬੈਟਰੀ ਬੂਟਰੀ ਜਮਾ ਤਾਜ਼ੀ ਹੈ। ਦੇਖੋ, ਟਾਇਰ ਟੂਰ ਪੂਰੇ ਓਕੇ ਹੈ, ਓਕੇ ਦੀ ਰਿਪੋਰਟ ਹੈ। ਬੈਟਰੀ ਨਵੀਂ ਹੈ ਜੀ, ਪਾਵਰ ਹੈ ਨਹੀਂ ਜੀ। ਪਾਵਰ ਸਟੀਅਰਿੰਗ ਟਰੈਕਟਰ ਇਹ ਹੈ ਨਹੀਂ ਬਾਈ ਜੀ। ਲਓ ਜੀ ਮਿੱਤਰੋ, ਇਧਰ ਆ ਗਿਆ ਅੱਠ ਸੌ ਪਚਵੰਜਾ ਸਵਰਾਜ, ਬਿਲਕੁਲ ਨਵਾਂ ਵਰਗਾ ਪਿਆ ਜੀ, ਦੇਖ ਸਕਦੇ ਹੋ ਜੀ। ਦੋ ਹਜ਼ਾਰ ਬਾਈ ਮਾਡਲ ਹੈ ਜੀ, ਸੱਤ ਲੱਖ ਪੱਚੀ ਹਜ਼ਾਰ ਰੁਪਏ ਰੇਟ ਕਰਦਾ, ਬਾਕੀ ਮੌਕੇ ਤੇ ਜੀ। ਟਰੈਕਟਰ ਦੇਖੋ ਜੀ, ਟਾਇਰ ਬਹੁਤ ਵਧੀਆ ਜੀ, ਪਾਵਰ ਸਟੀਅਰਿੰਗ ਹੈ ਜੀ ਟਰੈਕਟਰ, ਨਾਲ ਦੇ ਟਾਇਰ ਆ ਜੀ ਬਿਲਕੁਲ, ਦੇਖ ਸਕਦੇ ਹੋ ਜੀ। ਸਾਈਡ ਗੇਅਰ ਆ ਜੀ। ਆਹ ਫਰਸ਼ ਦੇਖੋ ਜੀ, ਪੂਰਾ ਸੋਹਣਾ ਪਿਆ, ਮਾਰੋ ਨਿਗਾਹ ਜੀ। ਟਰੈਕਟਰ ਘੱਟ ਚੱਲਿਆ ਜੀ ਬਹੁਤ। ਦੇਖੋ ਬਈ ਟਰੈਕਟਰ ਆਰ ਪੀ ਟੀ ਚ ਸਵਰਾਜ ਅੱਠ ਸੌ ਪਚਵੰਜਾ, ਦੇਖ ਸਕਦੇ ਹੋ ਜੀ ਵੀਡੀਓ ਦੇ ਵਿੱਚ। ਟਰੈਕਟਰ ਬਹੁਤ ਹੀ ਵਧੀਆ ਟਰੈਕਟਰ ਜੀ, ਘੈਂਟ ਕੋਕਾ ਪੀਸ ਹੈ ਬਾਈ, ਦੇਖ ਸਕਦੇ ਹੋ। ਕੋਕਾ ਪੀਸ ਲੈ ਕੇ ਆਏ ਤੁਹਾਡੀ ਖਾਤਰ ਅੱਜ। ਲਓ ਜੀ ਮਿੱਤਰੋ, ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਟਰੈਕਟਰ ਜੀ, ਸਵਰਾਜ ਅੱਠ ਸੌ ਪਚਵੰਜਾ ਜੀ। ਟਰੈਕਟਰ ਮੰਡੀ ਬਰਨਾਲਾ, ਤਰਕਸ਼ੀਲ ਚੌਂਕ। ਇਹ ਹੈਗਾ ਜੀ ਪੰਜ ਟਰੈਕਟਰ, ਪੂਰੇ ਸੋਹਣੇ ਟਰੈਕਟਰ ਆ ਬਾਈ। ਦੇਖੋ ਵੀਡੀਓ ਦੇ ਵਿੱਚ ਜੀ, ਕਮਾਲ ਕਰੀ ਪਈ ਆ ਬਾਈ।
ਬਿਆਸੀ ਅੱਠ ਨੱਬੇ ਸਤਾਰਾਂ ਛੇ ਸੌ ਤਰਤਾਲੀ।
ਠੀਕ ਹੈ, ਕਿਹੜਾ ਪਿੰਡ ਹੈ?
ਬਰਨਾਲਾ ਜ਼ਿਲ੍ਹਾ।
ਬਰਨਾਲਾ ਜ਼ਿਲ੍ਹਾ, ਠੀਕ ਹੈ। ਖਾਸ ਠੀਕ ਹੈ ਜੀ। ਲਓ ਮਿੱਤਰੋ, ਆਹ ਨੰਬਰ ਆ ਬਾਈ ਦਾ। ਮਿੱਤਰੋ, ਟਰੈਕਟਰ ਮੰਡੀ ਬਰਨਾਲਾ ਦੇ ਵਿੱਚ ਆਏ ਆਪਾਂ। ਅੱਜ ਤੁਹਾਨੂੰ ਦਿਖਾਉਣਾ ਜੀ ਕੋਕਾ ਪੀਸ ਸੋਨਾਲੀਕਾ। ਦੇਖੋ ਜੀ, ਵਰਲਡ ਟਰੈਕ ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਜੀ, ਸੱਠ ਦਾ ਆਰ ਐਕਸ। ਕਿਆ ਬਾਤਾਂ ਨੇ ਜੀ, ਟਰੈਕਟਰ ਪੂਰਾ ਵਧੀਆ ਜੀ। ਸੋਨਾਲੀਕਾ ਸੱਠ, ਐਮ ਆਰ ਐਫ ਦੇ ਟਾਇਰ ਹੈ ਜੀ ਚਾਰੇ। ਟਰੈਕਟਰ ਦੇਖੋ ਸੋਹਣਾ ਜੀ। ਵੀਡੀਓ ਨੂੰ ਸ਼ੇਅਰ ਲਾਈਕ ਲਾਜ਼ਮੀ ਕਰ ਦਿਓ ਜੀ। ਆਪਣਾ YouTube channel ਜੀ ਫਾਰਮਰ ਕਿੰਗ ਉਨਾਹਠ ਗਿਆਰਾਂ, ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ ਕਰ ਦਿਓ। ਟਰੈਕਟਰ ਪਿੱਛੋਂ ਸੋਹਣਾ ਪਿਆ ਜੀ, ਦੇਖ ਸਕਦੇ ਹੋ ਜੀ, ਬਹੁਤ ਵਧੀਆ ਟਰੈਕਟਰ ਹੈ ਜੀ ਮਿੱਤਰੋ। ਸੋਨਾਲੀਕਾ ਦੇਖੋ ਜੀ, ਸੋਨਾਲੀਕਾ ਰੈਕਸ ਕਾਰ ਵਰਗਾ ਟਰੈਕਟਰ ਹੈ ਬਈ। ਸਾਈਡ ਗੇਅਰ ਹੈ ਤੇ ਪਾਵਰ ਸਟੀਅਰਿੰਗ ਹੈ। ਦੇਖੋ ਜੀ, ਪੈਰ ਪੂਰ ਧਰਨ ਨੂੰ ਪੂਰਾ ਵਧੀਆ, ਚੌਕਟਾ ਚੂਟਾ ਲੱਗਿਆ, ਛਾਤਰੀ ਪੂਰੀ ਸਿਰੇ ਦੀ ਆ। ਦੇਖ ਸਕਦੇ ਹੋ ਸੋਨਾਲੀਕਾ, ਟਰੈਕਟਰ ਮੰਡੀ ਬਰਨਾਲਾ, ਨੇੜੇ ਤਰਕਸ਼ੀਲ ਚੌਂਕ ਦੇ ਵਿੱਚ। ਪੰਦਰਾਂ ਮਾਡਲ ਆ, ਚਾਰ ਤੀਹ ਰੇਟ ਆ, ਬਾਕੀ ਮੌਕੇ ਤੇ ਹੋ ਜੂ ਜੀ, ਬਾਕੀ ਮੌਕੇ ਤੇ ਹੋ ਜੂ ਜੀ। ਪੀ ਵੀ ਉੱਨੀ ਬਰਨਾਲੇ ਦਾ ਨੰਬਰ ਲੱਗਦਾ ਜੀ। ਦੇਖ ਸਕਦੇ ਹੋ, ਮੂਹਰਲੇ ਟਾਇਰ ਥੋੜ੍ਹੇ ਜਿਹੇ ਘਸੇ ਪਏ ਆ, ਪਾਵਰ ਸਟੀਅਰਿੰਗ ਹੈ ਜੀ। ਤੇ ਮਗਰਲੇ ਟਾਇਰ ਤੁਸੀਂ ਦੇਖ ਸਕਦੇ ਹੋ ਜੀ, ਮਗਰਲੇ ਟਾਇਰ ਵੀ ਵਧੀਆ ਪਏ ਆ ਜੀ, ਹੈਗੇ ਆ ਨੱਬੇ ਕੁ ਪੈਸੇ। ਸਾਈਡ ਗੇਅਰ ਆ ਮਿੱਤਰੋ, ਟਰੈਕਟਰ ਸੋਹਣਾ ਜੀ। ਬਹੁਤ ਨੇ ਬਈ ਮੰਡੀ ਦੇ ਵਿੱਚ। ਇੱਕ ਆਹ ਹੈਗਾ ਜੀ ਟਰੈਕਟਰ, ਇੱਕੀ ਮਾਡਲ, ਨੌ ਸੌ ਤਰੇਹਠ ਆ ਬਾਈ ਸਵਰਾਜ। ਦੇਖ ਸਕਦੇ ਹੋ ਬਾਈ ਜੀ, ਇਹ ਵੀ ਪੂਰਾ ਐਨ ਵਧੀਆ ਪੀਸ ਆ ਜੀ। ਦੇਖ ਸਕਦੇ ਹੋ, ਐਮ ਆਰ ਐਫ ਦੇ ਟਾਇਰ ਪਏ ਵੇ ਆ। ਛਾਤਰੀ ਬਹੁਤ ਸੋਹਣੀ ਲੱਗੀ ਆ ਟਰੈਕਟਰ ਦੇ। ਦੇਖੋ ਮਿੱਤਰੋ, ਛਾਤਰੀ ਛਤਰੀ ਪੂਰੀ ਵਧੀਆ, ਤਿੰਨ ਸਿਲੰਡਰ ਹੈ ਜੀ। ਟਰੈਕਟਰ ਬਹੁਤ ਵਧੀਆ ਜੀ। ਲਓ ਜੀ ਮਿੱਤਰੋ, ਨੌ ਸੌ ਤਰੇਹਠ ਸਵਰਾਜ ਇੱਕੀ ਮਾਡਲ, ਛੇ ਲੱਖ ਪੰਦਰਾਂ ਹਜ਼ਾਰ ਰੁਪਇਆ ਰੇਟ, ਬਾਕੀ ਮੌਕੇ ਤੇ। ਪਾਵਰ ਸਟੀਅਰਿੰਗ ਆ ਜੀ ਤੇ ਡੈਕ ਡੁੱਕ ਡੀਜੇ ਡੂਜੇ ਲੱਗਿਆ ਬਾਈ ਜੀ। ਸਾਈਡ ਗੇਅਰ ਆ ਜੀ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ। ਐਮ ਆਰ ਐਫ ਦੇ ਟਾਇਰ ਪਏ ਹੋਏ ਜੀ ਸੋਲਾਂ ਨੌ ਅਠਾਈ ਦੇ ਟਰੈਕਟਰ ਦੇ। ਤੁਸੀਂ ਦੇਖ ਲਓ, ਕਰੋ ਚੈੱਕ ਜੀ, ਕਿਆ ਬਾਤਾਂ ਨੇ ਜੀ। ਬਿਲਕੁਲ ਨਵਾਂ ਟਰੈਕਟਰ ਹੈ ਜੀ, ਪੂਰਾ ਬੰਬ ਪੀਸ ਹੈ ਜੀ। ਦੇਖ ਸਕਦੇ ਹੋ ਜੀ, ਟਰੈਕਟਰ ਬਹੁਤ ਸੋਹਣਾ ਜੀ। ਇਧਰ ਆ ਗਿਆ ਇੱਕ ਹੁਣ ਉਨਾਹਠ ਗਿਆਰਾਂ, ਅਪੋਲੋ ਦੇ ਟਾਇਰ ਆ ਸੋਲਾਂ ਨੌ ਅਠਾਈ ਦੇ। ਦੇਖ ਸਕਦੇ ਹੋ ਬਾਈ, ਸੱਤਰ ਕੁ ਪੈਸੇ ਟਾਇਰ ਹੈ ਟਰੈਕਟਰ ਦੇ। ਕੋਈ ਮਿੱਤਰੋ, ਟਰੈਕਟਰ ਬਹੁਤ ਸਿਰਾ ਟਰੈਕਟਰ ਹੈ ਜੀ। ਐਚ ਐਮ ਟੀ ਉਨਾਹਠ ਗਿਆਰਾਂ, ਅਠਾਨਵੇਂ ਮਾਡਲ ਆ, ਦੋ ਲੱਖ ਵੀਹ ਹਜ਼ਾਰ ਰੁਪਏ ਰੇਟ ਕਰਦੇ ਬਾਈ। ਦੇਖ ਸਕਦੇ ਹੋ ਬਾਈ, ਟਾਇਰ ਬਿਲਕੁਲ ਨਵੇਂ ਆ ਜੀ, ਮੂਹਰਲੇ ਤਾਂ ਬਿਲਕੁਲ ਨਵੇਂ ਆ ਜੀ। ਸੀ ਪੰਜਾਹ ਵੀਹ ਦੇ ਆ ਜੀ। ਟਰੈਕਟਰ ਦੇਖੋ ਜੀ, ਤੇ ਸੋਹ ਸਾਹ ਪੂਰੀ ਵਧੀਆ ਪਈ ਹੈ ਜੀ। ਮਰਗਾਟ ਵੀ ਚੰਗੇ ਆ ਜੀ ਟਰੈਕਟਰ ਦੇ। ਤੇ ਆਪਣਾ ਚੈਨਲ ਵੀ ਉਨਾਹਠ ਗਿਆਰਾਂ ਦੇ ਨਾਂ ਤੇ ਹੈ ਜੀ, Farmer King ਉਨਾਹਠ ਗਿਆਰਾਂ। ਤੁਸੀਂ ਦੇਖੋ ਜੀ ਟਰੈਕਟਰ, ਛਾਤਰੀ ਲੱਗੀ ਹੈ ਜੀ, ਬਹੁਤ ਸੋਹਣੀ, ਬਹੁਤ ਵਧੀਆ ਕੋਕਾ ਪੀਸ ਹੈ ਜੀ। ਜੇ ਕਿਸੇ ਨੇ ਤਿਆਰ ਕਰਾਉਣਾ ਜਾਂ ਘਰੇ ਰੱਖਣਾ ਟਰੈਕਟਰ, ਤੁਸੀਂ ਲਿਜਾ ਸਕਦੇ ਹੋ ਜੀ ਬਰਨਾਲੇ ਦੀ ਮੰਡੀ ਚੋਂ। ਦੇਖੋ ਬਾਈ ਜੀ ਟਰੈਕਟਰ ਅਠਾਨਵੇਂ ਮਾਡਲ ਹੈ ਜੀ, ਦੋ ਲੱਖ ਵੀਹ ਹਜ਼ਾਰ ਰੁਪਇਆ ਰੇਟ ਹੈ। ਲਓ ਵੀ ਮਿੱਤਰੋ, ਆ ਗਿਆ ਪ੍ਰੀਤ ਸੱਠ ਉਣੰਜਾ, ਦੇਖ ਸਕਦੇ ਹੋ ਸੱਠ ਉਣੰਜਾ ਪ੍ਰੀਤ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਬਿਲਕੁਲ ਪਾਵਰ ਸਟੀਅਰਿੰਗ ਹੈ ਜੀ। ਬਾਰਾਂ ਮਾਡਲ, ਤਿੰਨ ਪੈਂਤੀ ਰੇਟ ਆ, ਬਾਕੀ ਮੌਕੇ ਤੇ ਹੋ ਜੂ ਜੀ। ਇਹ ਵੀ ਬਰਨਾਲੇ ਦਾ ਨੰਬਰ ਲੱਗਦਾ ਜੀ, ਪੀ ਬੀ ਉੱਨੀ ਐਚ। ਦੇਖ ਸਕਦੇ ਹੋ ਜੀ, ਸੋਲਾਂ ਨੌ ਅਠਾਈ ਦੇ ਟਾਇਰ ਹੈ ਜੀ, ਟਾਇਰ ਚੰਗੇ ਆ ਜੀ ਟਰੈਕਟਰ ਦੇ। ਪ੍ਰੀਤ ਸੈਂਟਰ ਗੇਅਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਮੂਹਰਲੇ ਟਾਇਰ ਘਸੇ ਪਏ ਹੈ ਜੀ। ਟਰੈਕਟਰ ਬਿਲਕੁਲ ਵਧੀਆ ਜੀ, ਝੋਟਾ ਟਰੈਕਟਰ ਹੈ, ਤੁਹਾਡੇ ਸਾਹਮਣੇ ਆ, ਦੇਖ ਸਕਦੇ ਹੋ ਜੀ। ਭਾਵੇਂ ਸੌ ਵਾਰੀ ਦੇਖੋ ਟਰੈਕਟਰ, ਬਹੁਤ ਹੀ ਵਧੀਆ ਟਰੈਕਟਰ ਹੈ ਜੀ, ਮਜ਼ੇਦਾਰ ਟਰੈਕਟਰ ਹੈ, ਪੂਰਾ ਵਧੀਆ। ਪ੍ਰੀਤ ਸੱਠ ਉਣੰਜਾ ਜੀ, ਦੇਖ ਸਕਦੇ ਹੋ ਬਾਈ ਵੀਡੀਓ। ਚੜ੍ਹਨ ਚੜ੍ਹਨ ਨੂੰ ਪੂਰਾ ਵਧੀਆ ਹੈ, ਸਿਰਾ ਕੰਮ ਕਰਿਆ ਪਿਆ ਬਾਈਆਂ ਦਾ, ਦੇਖ ਸਕਦੇ ਹੋ ਜੀ। ਕਿਆ ਬਾਤ ਹੈ ਨੇ, ਚਾਰ ਸਿਲੰਡਰ ਹੈ, ਪ੍ਰੀਤ ਟਰੈਕਟਰ ਜੀ। ਦੇਖੋ ਬਾਈ ਜੀ ਟਰੈਕਟਰ ਦੇਖੋ ਜੀ, ਪਾਵਰ ਸਟੀਅਰਿੰਗ ਦੇ ਵਿੱਚ, ਬਾਰਾਂ ਮਾਡਲ, ਤਿੰਨ ਪੈਂਤੀ ਦਾ ਜੀ। ਸਹੀ ਦਾ ਤੇ ਪਾਵਰ ਸਟੀਅਰਿੰਗ ਹੈ ਨਹੀਂ ਜੀ, ਮੁੜਵੇਂ ਹਿੱਸੇ 'ਚ ਟਰੈਕਟਰ ਹੈ ਤੇ ਚਾਰੇ ਟਾਇਰ ਬਿਲਕੁਲ ਨਵੇਂ ਹੈ ਜੀ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਟਾਇਰ ਟਰੈਕਟਰ ਦੇ ਵਧੀਆ ਹੈ, ਐਮ ਆਰ ਐਫ ਦੇ। ਸੈਂਟਰ ਗੇਅਰ ਹੈ ਜੀ, ਸੱਤ ਮਾਡਲ ਆ, ਪਾਵਰ ਹੈ ਨਹੀਂ। ਦੇਖ ਸਕਦੇ ਹੋ ਬਈ ਟਰੈਕਟਰ ਸੋਹਣਾ ਬਈ, ਬਿਲਕੁਲ ਟਾਇਰ ਨਵੇਂ ਹੈ ਜੀ। ਦੇਖ ਸਕਦੇ ਹੋ ਬਈ ਟਰੈਕਟਰ ਸੋਹਣਾ, ਸੱਤ ਮਾਡਲ ਹੈ, ਤਿੰਨ ਲੱਖ ਪੰਜ ਹਜ਼ਾਰ ਰੁਪਏ ਰੇਟ ਹੈ ਜੀ, ਤਿੰਨ ਲੱਖ ਪੰਜ ਹਜ਼ਾਰ, ਤਿੰਨ ਲੱਖ ਪੰਜ ਹਜ਼ਾਰ ਰੁਪਏ ਰੇਟ ਹੈ ਜੀ ਟਰੈਕਟਰ ਦਾ, ਤਿੰਨ ਲੱਖ ਪੰਜ ਹਜ਼ਾਰ। ਦੇਖ ਸਕਦੇ ਹੋ ਜੀ ਟਰੈਕਟਰ ਸੋਹਣਾ ਬਈ ਜੀ। ਲਓ ਜੀ ਮਿੱਤਰੋ, ਤਿੰਨ ਲੱਖ ਪੰਜ ਹਜ਼ਾਰ ਰੁਪਏ ਰੇਟ ਹੈ, ਪਹਿਲਾਂ ਆਪਾਂ ਨੂੰ ਪੰਜਾਹ ਲੱਗਿਆ ਸੀ। ਦੇਖ ਸਕਦੇ ਹੋ ਬਈ ਟਰੈਕਟਰ ਵਧੀਆ ਬਈ, ਦੇਖ ਸਕਦੇ ਹੋ ਬਈ ਵੀਡੀਓ ਦੇ ਵਿੱਚ ਸੋਹਣਾ ਟਰੈਕਟਰ ਜੀ। ਕੋਈ ਮਿੱਤਰੋ ਇੱਕ ਸੱਤ ਸੌ ਪੈਂਤੀ ਆ ਗਿਆ, ਸਵਰਾਜ ਸੱਤ ਸੌ ਪੈਂਤੀ, ਦੇਖ ਸਕਦੇ ਹੋ ਸੱਤ ਸੌ ਪੈਂਤੀ ਸਵਰਾਜ। ਟਾਇਰ ਤਾਂ ਜਮਾ ਘਸੇ ਪਏ ਆ ਬਈ ਟਰੈਕਟਰ ਦੇ, ਟਾਇਰ ਜਮਾ ਘਸੇ ਪਏ ਆ। ਦੇਖ ਸਕਦੇ ਹੋ ਟਰੈਕਟਰ ਸੋਹਣਾ ਜੀ, ਮੂਹਰਲੇ ਮਰਗਾਟ ਵੀ ਲੱਗਿਆ ਟਰੈਕਟਰ ਦੇ। ਸੱਤ ਸੌ ਪੈਂਤੀ ਹੈ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਜੀ, ਕਿਆ ਬਾਤਾਂ ਨੇ। ਛਿਆਨਵੇਂ ਮਾਡਲ, ਇੱਕ ਲੱਖ ਪਚਵੰਜਾ ਹਜ਼ਾਰ ਦਾ ਰੇਟ ਆ ਬਾਈ, ਇੱਕ ਲੱਖ ਪਚਵੰਜਾ ਹਜ਼ਾਰ ਰੇਟ ਹੈ। ਸੱਤ ਸੌ ਪੈਂਤੀ ਬਹੁਤ ਮੰਗ ਹੁੰਦੀ ਸੀ ਬਈ ਕਿਸੇ ਟਾਈਮ ਇਹਨਾਂ ਦੀ। ਲਓ ਵੀ ਨੀਲੇ ਰੰਗ 'ਚ ਆ ਗਿਆ ਅੱਠ ਸੌ ਪਚਵੰਜਾ ਸਵਰਾਜ। ਦੇਖੋ ਛਤਰੀ ਛਤਰੀ ਲੱਗੀ ਹੋਈ ਆ, ਛਤਰੀ ਦੂਜੇ ਤੇ ਵੀ ਸੋਹਣੀ ਲੱਗੀ ਸੀ। ਦੇਖੋ ਜੀ, ਚਾਰੇ ਟਾਇਰ ਵਧੀਆ ਪਏ ਆ ਪੂਰੇ ਸਿਰੇ ਦੇ, ਐਮ ਆਰ ਐਫ ਦੇ। ਲਓ ਜੀ ਮਿੱਤਰੋ, ਸੈਂਟਰ ਗੇਅਰ ਆ, ਲਾਈਟਾਂ ਲੱਗੀਆਂ ਵਧੀਆ ਵੱਡੀਆਂ, ਦੇਖ ਸਕਦੇ ਹੋ। ਦੋ ਹਜ਼ਾਰ ਮਾਡਲ ਹੈ ਜੀ, ਦੋ ਹਜ਼ਾਰ ਮਾਡਲ ਹੈ, ਦੋ ਲੱਖ ਤੀਹ ਹਜ਼ਾਰ ਰੁਪਇਆ ਰੇਟ ਹੈ ਜੀ, ਦੋ ਲੱਖ ਤੀਹ ਹਜ਼ਾਰ ਰੇਟ ਹੈ ਜੀ। ਬਾਈ ਟਰੈਕਟਰ ਦੇਖੋ ਜੀ, ਸੈਂਟਰ ਗੇਅਰ ਹੈ ਜੀ, ਸਵਰਾਜ ਅੱਠ ਸੌ ਪਚਵੰਜਾ ਨੀਲੇ ਰੰਗ 'ਚ ਆ ਗਿਆ ਜੀ ਇਹ, ਦੇਖ ਸਕਦੇ ਹੋ। ਇੱਕ ਵਾਰੀ ਹੋਰ ਕਰੋ ਚੈੱਕ ਟਰੈਕਟਰ ਬਈ। ਇੱਕ ਹੋਰ ਅੱਠ ਸੌ ਪਚਵੰਜਾ ਮੂਹਰਲੇ ਮਰਗਾੜ ਲੱਗਿਆ, ਛਤਰੀ ਬਹੁਤ ਸੋਹਣੀ ਲੱਗੀ ਆ ਟਰੈਕਟਰ ਦੇ, ਦੇਖ ਸਕਦੇ ਹੋ ਜੀ। ਪੋਲੋ ਦੇ ਟਾਇਰ ਪਏ ਹੋਏ ਆ। ਪੰਦਰਾਂ ਪੰਦਰਾਂ ਤੁਹਾਨੂੰ ਦੱਸਦੇ ਆ ਬਾਈ ਜੀ, ਪੰਦਰਾਂ ਪੰਜ ਅਠਾਈ ਦੇ ਟਾਇਰ ਹੈ ਜੀ, ਸੈਂਟਰ ਗੇਅਰ ਹੈ, ਟਰੈਕਟਰ ਵਧੀਆ ਜੀ, ਮਰਗਾੜ ਮਰਗੂੜ ਸੋਹਣੇ ਲੱਗੇ ਹੋਏ ਆ। ਦੇਖੋ ਜੀ ਟਰੈਕਟਰ ਤੇ ਬਹੁਤ ਵਧੀਆ ਟਰੈਕਟਰ ਹੈ ਜੀ। ਪੰਦਰਾਂ ਮਾਡਲ ਹੈ, ਪੰਜ ਪੈਂਤੀ ਰੇਟ ਹੈ ਜੀ, ਪੰਦਰਾਂ ਮਾਡਲ ਹੈ, ਪੰਜ ਪੈਂਤੀ ਰੇਟ ਹੈ ਜੀ। ਦੇਖ ਸਕਦੇ ਹੋ ਪਾਵਰ ਸਟੀਅਰਿੰਗ ਹੈ ਜੀ, ਪਾਵਰ ਸਟੀਅਰਿੰਗ ਹੈ ਟਰੈਕਟਰ, ਸੋਹਣਾ ਟਰੈਕਟਰ ਹੈ ਜੀ। ਦੇਖ ਸਕਦੇ ਹੋ ਛਤਰੀ ਛੁਤਰੀ ਵਧੀਆ ਲੱਗੀ ਹੈ, ਬਹੁਤ ਸੋਹਣਾ ਟਰੈਕਟਰ ਹੈ ਜੀ। ਸਵਰਾਜ ਟਰੈਕਟਰ ਅੱਠ ਸੌ ਪਚਵੰਜਾ ਐਫ ਈ ਲਿਖਾ ਗਿਆ ਇੱਕ ਬਹੁਤ ਹੀ ਸੋਹਣਾ ਸੋਨਾਲੀਕਾ, ਛਤਰੀ ਲੱਗੀ ਹੈ ਜੀ। ਨਹੀਂ ਮਗਰਲੇ ਟਾਇਰ ਅੱਧੇ ਆ, ਮਗਰਲੇ ਟਾਇਰ ਅੱਧੇ ਤੋਂ ਵੀ ਘੱਟ ਹੈ ਗੁੱਡਈਅਰ ਦੇ, ਸਾਈਡ ਗੇਅਰ ਹੈ, ਦੇਖ ਸਕਦੇ ਹੋ। ਮੂਹਰਲੇ ਬਿਲਕੁਲ ਨਵੇਂ ਆ, ਮੂਹਰਲੇ ਬਿਲਕੁਲ ਨਵੇਂ ਆ। ਸੱਤ ਸੌ ਪੰਜਾਹ ਸੋਨਾਲੀਕਾ ਸੱਤ ਮਾਡਲ ਹੈ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ। ਸੱਤ ਮਾਡਲ ਹੈ, ਦੋ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ। ਟਰੈਕਟਰ ਦੇਖੋ ਜੀ ਮੁੜਵੇਂ ਹਿੱਸੇ 'ਚ, ਪਾਵਰ ਸਟੀਅਰਿੰਗ ਹੈ ਨਹੀਂ ਇਹ, ਪਾਵਰ ਸਟੀਅਰਿੰਗ ਹੈ ਨਹੀਂ, ਟਰੈਕਟਰ ਵਧੀਆ ਪਿਆ, ਦੇਖ ਸਕਦੇ ਹੋ ਜੀ। ਬਰਨਾਲਾ ਟਰੈਕਟਰ ਮੰਡੀ, ਤਰਕਸ਼ੀਲ ਚੌਂਕ। ਲਓ ਜੀ ਮਿੱਤਰੋ, ਇਹ ਜੀ ਚਾਰ ਸੌ ਪਝੱਤਰ ਗੁਣਾਂ ਦੀ ਗੁਥਲੀ, ਚਾਰ ਸੌ ਪਝੱਤਰ ਲੈ ਕੇ ਆਏ ਜੀ, ਚਾਰ ਸੌ ਪਝੱਤਰ ਦੇਖ ਸਕਦੇ ਜੀ, ਚਾਰ ਸੌ ਪਝੱਤਰ ਹੈ ਜੀ। ਕਿਆ ਬਾਤ ਹੈ ਜੀ, ਬਹੁਤ ਇਹਦੀ ਡਿਮਾਂਡ ਹੁੰਦੀ ਸੀ ਪਹਿਲਾਂ ਜੀ ਪਚਾਨਵੇਂ ਛਿਆਨਵੇਂ 'ਚ। ਟਰੈਕਟਰ ਦੇਖੋ ਜੀ, ਬਹੁਤ ਸੋਹਣਾ ਜੀ, ਕੀ ਕੀ ਵਾਲਾ ਟਰੈਕਟਰ ਹੈ ਜੀ, ਕੀ ਕੀ ਜੇ ਕਰਦਾ ਹੁੰਦਾ ਬਾਣ 'ਚ। ਗੇਅਰ ਗੂਰ ਦੇਖੋ ਜੀ ਟਰੈਕਟਰ ਦੇ, ਪਾਵਰ ਸਟੀਅਰਿੰਗ ਤਾਂ ਇਹ ਹੁੰਦੇ ਨਹੀਂ, ਤੁਹਾਨੂੰ ਪਤਾ ਹੀ ਹੈ ਜੀ। ਛਿਆਨਵੇਂ ਮਾਡਲ ਹੈ, ਇੱਕ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ ਟਰੈਕਟਰ ਦਾ। ਮੂਹਰਲੇ ਮਰਗਾਟ ਲੱਗਿਆ ਟਰੈਕਟਰ ਦੇਖੋ ਜੀ, ਟਰੈਕਟਰ ਸੋਹਣਾ ਜੀ, ਚਾਰੇ ਟਾਇਰ, ਮਗਰਲੇ ਟਾਇਰ ਬਿਲਕੁਲ ਨਵੇਂ ਆਈ ਸੀ ਦੇ, ਮੂਹਰਲੇ ਟਾਇਰ ਹੈਗੇ ਜੀ ਪੁਰਾਣੇ, ਦੇਖ ਸਕਦੇ ਹੋ ਜੀ। ਮਹਿੰਦਰਾ, ਕਿਆ ਬਾਤ ਹੈ ਜੀ, ਚਾਰ ਸੌ ਪਝੱਤਰ। ਕਰ ਦਿਓ ਵੀਡੀਓ ਸ਼ੇਅਰ ਬਈ ਦੱਬ ਕੇ। ਟਰੈਕਟਰ ਮੰਡੀ ਬਰਨਾਲਾ ਬਈ, ਵਪਾਰੀ ਵਰਗ ਬਹੁਤ ਆਇਆ ਪਿਆ। ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਫਾਰਮਰ ਕਿੰਗ ਨੜ ਗਿਆ ਤਰਕਸ਼ੀਲ ਚੌਂਕ ਵਾਲੀ ਮੰਡੀ ਆ ਬਾਈ ਇਹ। ਮਿੱਤਰੋ, ਤੁਹਾਨੂੰ ਮੰਡੀ ਕਿਵੇਂ ਲੱਗੀ ਟਰੈਕਟਰਾਂ ਦੀ ਤਰਕਸ਼ੀਲ ਚੌਂਕ ਵਾਲੀ? ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅਗਲੀ ਮੰਡੀ 'ਚ ਫੇਰ ਮਿਲਾਂਗੇ, ਓਨਾ ਚਿਰ ਦਿਓ ਆਗਿਆ। ਧੰਨਵਾਦ, ਸਤਿ ਸ੍ਰੀ ਅਕਾਲ ਜੀ, ਓਕੇ ਬਾਏ।